ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਕੀ ਹਾਲ ਚਾਲ ਆ? ਸਭ ਠੀਕ ਠਾਕ ਹੋ? ਚੜ੍ਹਦੀ ਕਲਾ? ਮੈਂ ਕੰਮ ਤੋਂ ਆਇਆ ਸੀ ਤੇ ਸੋਚਿਆ ਵੀ ਵੀਡੀਓ ਬਣਾਵਾਂ। ਅਜੇ ਨਹਾ ਕੇ ਬੈਠਾ ਹੀ ਆ। ਟਾਈਮ ਹੋਏ ਆ ਸਾਡੇ ਸ਼ਾਮ ਦੇ ਸਾਢੇ ਸੱਤ ਤੇ ਸਾਢੇ ਕੁ ਛੇ ਮੈਂ ਕੰਮ ਤੋਂ ਆਇਆ ਸੀ ਤੇ ਹੁਣ ਨਹਾ ਕੇ ਹਟਿਆ ਤੇ ਮੈਂ ਸੋਚਿਆ ਵੀ ਵੀਡੀਓ ਬਣਾਈਏ। ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ, ਮੈਂ ਜਿਹੜੀ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਅਸੀਂ ਕੈਨੇਡਾ ਕਿੱਦਾਂ ਆਏ, ਉਹਦੇ ਥੱਲੇ ਕਾਫੀ ਭੈਣ ਭਰਾਵਾਂ ਦੇ ਜਿਹੜੇ ਸੀ ਮੈਸੇਜ ਆਈ ਜਾਂਦੇ ਸੀ, ਕੋਈ ਟੂਰਿਸਟ ਆ, ਕੋਈ ਹਨਾ ਵੀ ਜਿੱਦਾਂ ਵੀ ਕਿਸੇ ਦਾ Visa, ਉਹ ਇਕੱਲੇ ਇਕੱਲੇ ਦਾ ਰਿਪਲਾਈ ਤੇ ਚਲੋ ਨਹੀਂ ਕਰ ਹੁੰਦਾ ਕਿਉਂਕਿ ਮੈਂ ਕੰਮ ਕਰਦਾ, ਮੈਂ ਕੋਈ ਏਡਾ ਪ੍ਰੋਪਰ ਵਲੌਗਰ ਤਾਂ ਹੈ ਨਹੀਂ ਗਾ। ਠੀਕ ਆ, ਜੋ ਮੈਂ ਜਿੱਦਾਂ ਜਿੱਦਾਂ ਮੈਂ ਆਇਆ, ਜਿੱਦਾਂ ਮੈਂ ਸੈੱਟ ਹੋਇਆ, ਮੈਂ ਤੇ ਉਹ ਗੱਲ ਦੱਸੀ ਸੀਗੀ ਵੀਡੀਓ ਦੇ ਵਿੱਚ। ਤੇ ਐਂ ਵੀ ਨਹੀਂ ਹੈਗਾ ਵੀ ਮੇਰੀ ਪਹੁੰਚ ਬਹੁਤ ਆ। ਹਾਂ, ਮੈਂ ਕਿਸੇ ਨੂੰ ਦੋ ਚਾਰ ਬੰਦਿਆਂ ਨੂੰ ਕਿਸੇ ਨੂੰ ਕੰਮ ਦਵਾ ਸਕਦਾ ਵਾਂ, ਜ਼ਿਆਦਾ ਇੰਨਾ ਵੀ ਨਹੀਂ ਹੈਗਾ ਵੀ ਹੁਣ ਜੇ ਸੌ ਬੰਦਾ ਮੈਨੂੰ ਮੈਸੇਜ ਕਰੇ ਤਾਂ ਮੈਂ ਸੌ ਨੂੰ ਹੀ ਕੰਮ ਦਵਾ ਦੂੰਗਾ। ਤੁਸੀਂ ਵੀ ਸਮਝਦੇ ਹੋ ਵੀ ਸਾਡੀ ਕੰਪਨੀ 'ਚ ਜਿੰਨੀ ਕੁ ਲੋੜ ਆ, ਬੰਦੇ ਤਾਂ ਪਹਿਲਾਂ ਆਲਰੇਡੀ ਪੂਰੇ ਆ, ਚਲੋ ਕਹਿ ਕਵਾ ਕੇ ਇੱਕ ਦੋ ਨੂੰ ਹੋ ਜਾਂਦਾ ਵਾ। ਤੇ ਮੈਨੂੰ ਮੈਸੇਜ ਬਹੁਤ ਆ ਰਹੇ ਸੀ ਤੇ ਮੈਂ ਕਿਹਾ ਵੀ ਚਲੋ ਜਿੰਨੀ ਕੁ ਜਾਣਕਾਰੀ ਕਿਸੇ ਨੂੰ ਦੇ ਸਕਦੇ ਆ ਤੇ ਉਹ ਦੇ ਸਕਦਾ ਵਾਂ, ਹਨਾ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲੀ ਗੱਲ, ਇੱਕ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਨੂੰ ਜਦੋਂ ਸਬਸਕ੍ਰਾਈਬ ਨਹੀਂ ਕਰਦੇ ਫਿਰ ਮੈਨੂੰ ਵੀ ਐਂ ਮਤਲਬ ਮਨੋਬਲ ਜਿਹਾ ਨਹੀਂ ਵੱਧਦਾ ਵੀ ਆਪਾਂ ਵੀਡੀਓ ਬਣਾਈਏ, ਹਨਾ। ਜਿਹੜਾ ਵੀ ਕੋਈ ਮੇਰਾ ਭੈਣ ਭਰਾ ਵੀਡੀਓ ਵੇਖਦਾ, ਪਹਿਲਾਂ ਤਾਂ ਸਬਸਕ੍ਰਾਈਬ ਕਰੋ, ਠੀਕ ਆ, ਫਿਰ ਸ਼ੇਅਰ ਵੀ ਕਰੋ ਅੱਗੇ ਤੇ ਲਾਈਕ ਜੋ ਵੀ ਹੁੰਦਾ ਸਭ ਕੁਝ ਕਰੋ। ਤੇ ਫਿਰ ਉਸ ਤੋਂ ਜਿਹੜੀ ਅਗਲੀ ਗੱਲ ਆ ਵੀ ਬੜੇ ਲੋਕੀ ਮੈਸੇਜ ਕਰਦੇ ਆ ਹਨਾ ਵੀ ਅਸੀਂ ਆ ਗਏ, ਅਸੀਂ ਆਉਣਾ, ਜਾਂ ਕਈ ਕਹਿੰਦੇ ਆ ਮੇਰੇ ਵੀਰ ਵੀ ਬ੍ਰਦਰ ਤੇਰੀ ਵੀਡੀਓ ਵੇਖ ਕੇ ਸਾਡਾ ਬਹੁਤ ਹੌਸਲਾ ਵਧਿਆ, ਸਾਨੂੰ ਲੋਕੀ ਐਂ ਕਹਿੰਦੇ ਕੈਨੇਡਾ ਐਂ ਜਿਉਂ ਹਨਾ। ਸਭ ਨੂੰ ਮੈਂ ਪਹਿਲਾਂ ਕਹਿਣਾ ਚਾਹੁੰਦਾ ਵਾਂ, ਕੈਨੇਡਾ ਨੂੰ ਮਾੜਾ ਉਹ ਕਹਿੰਦੇ ਜਿਹੜੇ ਕੈਨੇਡਾ ਆਏ ਨਹੀਂ ਗੇ। ਇਹ ਵੀ ਗੱਲ ਯਾਦ ਰੱਖਿਓ, ਜਿਹੜਾ ਬੰਦਾ ਕੈਨੇਡਾ ਵੜਿਆ ਨਹੀਂ, ਕੈਨੇਡਾ ਨੂੰ ਮਾੜਾ ਉਹੀ ਕਹਿੰਦਾ ਜਿਹੜਾ ਇੰਡੀਆ ਬੈਠਾ ਵਾ, ਜਾਂ ਪੱਤਰਕਾਰ ਨੇ, ਜਾਂ ਜਿਨ੍ਹਾਂ ਨੇ ਊਂ ਵਿਊ ਲੈਣੇ ਆ ਕੈਨੇਡਾ ਦੇ ਐਂ ਆ ਫਲਾਣ ਢੀਂਗ ਆ। ਸਭ ਤੋਂ ਪਹਿਲੀ ਤਾਂ ਗੱਲ ਤੁਹਾਨੂੰ ਮੈਂ ਇਹ ਦੱਸਦਾ ਵੀ ਜਿਹੜਾ ਕੈਨੇਡਾ ਆ ਗਿਆ ਨਾ, ਉਹ ਕੈਨੇਡਾ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਕੈਨੇਡਾ ਚੀਜ਼ ਹੀ ਇਹੋ ਜਿਹੀ ਆ, ਇੱਥੇ ਸਭ ਕੁਝ ਵਾਧੂ ਆ, ਕੰਮ ਵੀ ਵਾਧੂ ਆ, ਸਭ ਕੁਝ ਓਕੇ ਆ, ਠੀਕ ਆ। ਥੋੜ੍ਹੀ ਜਿਹੀ ਦਿਮਾਗ ਦੀ ਲੋੜ ਆ ਤੇ ਥੋੜ੍ਹੀ ਜਿਹੀ ਸਿਆਣਪ ਨਾਲ ਚੱਲਣ ਦੀ ਲੋੜ ਆ। ਕੈਨੇਡਾ ਨਾਲ ਦੀ ਕੰਟਰੀ, ਮੈਂ ਪਹਿਲਾਂ ਯੂਰਪ 'ਚ ਵੀ ਰਿਹਾ, ਹੈ ਨਹੀਂ ਕੋਈ ਹੋਊ ਆਸਟ੍ਰੇਲੀਆ, ਅਮਰੀਕਾ, ਡਿਫਰੈਂਟ ਚੀਜ਼ਾਂ ਨੇ, ਮੈਂ ਤਾਂ ਨਹੀਂ ਗਿਆ ਉੱਥੇ। ਕੋਈ ਅਗਲਾ ਕਮੈਂਟ ਦੇ ਵਿੱਚ ਕਹਿਣ ਲੱਗ ਜੇ ਤੂੰ ਐਂ ਕਹਿੰਦਾ ਨਹੀਂ ਉਹ ਚੀਜ਼ਾਂ ਨਹੀਂ, ਪਰ ਮੈਂ ਜਿੰਨਾ ਕੁ ਦੇਖਿਆ ਵੀ ਯੂਰਪ ਨਾਲੋਂ ਤਾਂ ਨਾਰਮਲੀ ਬੈਸਟ ਹੀ ਆ ਸਾਰੇ। ਯੂਰਪ ਨਾਲੋਂ ਸਤਾਈ ਅਠਾਈ ਕੰਟਰੀਆਂ ਨੇ ਯੂਰਪ ਦੇ ਵਿੱਚ, ਉਹਦੇ ਨਾਲੋਂ ਤਾਂ ਬੈਸਟ ਹੀ ਆ, ਠੀਕ ਆ। ਦੂਜੀ ਗੱਲ, ਜੇ ਤਾਂ ਕੋਈ ਇੰਡੀਆ ਤੋਂ ਸਿਟੀਜ਼ਨ ਪੀਆਰ ਹੋ ਕੇ ਆਉਂਦਾ ਵਾ, ਉਹ ਡਿਫਰੈਂਟ ਚੀਜ਼ ਆ, ਹਨਾ, ਕਿਉਂਕਿ ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਆਪਾਂ ਸਮਝਾ ਨਹੀਂ ਸਕਦੇ। ਆਪਾਂ ਤਾਂ ਘੱਟ ਪੜ੍ਹੇ ਲਿਖੇ, ਆਪਾਂ ਤਾਂ ਆਮ ਹੈਗੇ ਆ ਵੀ ਜਿਹਦਾ ਕੈਨੇਡਾ ਦਾ Visa ਲੱਗ ਗਿਆ ਤਾਂ ਸੈੱਟ ਕਿਵੇਂ ਹੋਣੀ ਆ। ਤੇ ਜਿਵੇਂ ਮੇਰੀ ਵੀਡੀਓ ਵੇਖੀ ਤੇ ਕਈ ਵੀਰਾਂ ਭੈਣਾਂ ਭਰਾਵਾਂ ਨੇ ਕਿਹਾ ਵੀ ਸਾਡਾ ਹੌਸਲਾ ਵੱਧ ਗਿਆ ਵੀਰ ਜੀ ਤੁਹਾਡੀ ਵੀਡੀਓ ਦੇਖ ਕੇ, ਪਹਿਲਾਂ ਤਾਂ ਅਸੀਂ ਐਂ ਦੇਖਿਆ ਸੀ, ਆਹ ਸੁਣਿਆ ਸੀ, ਉਹ ਸੁਣਿਆ ਸੀ। ਤੇ ਜ਼ਿਆਦੀਆਂ ਫੇਕ ਵੀਡੀਓ ਤੇ ਨਾ ਜਾਇਆ ਕਰੋ, ਜਿਹੜੀਆਂ YouTube ਤੇ ਇੱਧਰ ਉੱਧਰ ਪਈਆਂ ਹੁੰਦੀਆਂ ਨੇ, Instagram ਤੇ, ਉਹਨਾਂ ਤੇ ਬਾਹਲਾ ਨਾ ਜਾਇਆ ਕਰੋ, ਉਹਨਾਂ ਨੇ ਵਿਊ ਲੈਣੇ ਹੁੰਦੇ, ਝੂਠ ਮਾਰੀ ਜਾਂਦੇ ਆ, ਠੀਕ ਆ। ਦੂਜੀ ਗੱਲ, ਕੈਨੇਡਾ ਦੇ ਵਿੱਚ ਕੰਮ ਵੀ ਵਾਧੂ ਆ, ਸਾਰਾ ਕੁਝ ਵਾਧੂ ਆ, ਪਰ ਇੱਥੇ ਇੱਕ ਚੀਜ਼ ਦਾ ਫਰਕ ਹੈਗਾ ਵਾ। ਜੇ ਤੁਸੀਂ ਓਨਟਾਰੀਓ ਸਟੇਟ ਦੇ ਵਿੱਚ ਉਤਰਦੇ ਹੋ ਤਾਂ ਉੱਥੇ ਥੋੜ੍ਹਾ ਹਿਸਾਬ ਤਰੀਕਾ ਹੋਰ ਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੋਰ ਆ। ਮੈਂ ਪਹਿਲਾਂ ਉਤਰਿਆ ਓਨਟਾਰੀਓ ਦੇ ਵਿੱਚ ਸੀਗਾ ਤੇ ਹੁਣ ਮੈਂ ਰਹਿ ਰਿਹਾ, ਜਿਹੜਾ ਸਰਵਾਈਵਲ ਕੀਤਾ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੀਤਾ, surrey ਦੇ ਵਿੱਚ, ਠੀਕ ਆ। ਹੁਣ ਦੂਜੀ ਗੱਲ, ਜੇ ਕਿਸੇ ਕੋਲੇ ਟੂਰਿਸਟ Visa ਵਾ, ਹਨਾ, ਕਈ ਕੁੜੀਆਂ ਮੁੰਡੇ ਮੈਨੂੰ ਮੈਸੇਜ ਕਰਦੇ ਆ। ਮੈਂ ਸਭ ਤੋਂ ਜਿਹੜੀ ਮੇਨ ਗੱਲ ਇਹ ਕਹਿਣੀ ਸੀਗੀ, ਹੁਣ ਇਹ ਗੱਲ ਧਿਆਨ ਨਾਲ ਸੁਣਿਓ। ਇੱਕ ਤਾਂ ਮੇਰੀ ਵੀਡੀਓ ਸਾਰੀ ਦੇਖਿਓ, ਠੀਕ ਆ, ਤੇ ਤੁਹਾਨੂੰ ਇਹਦੇ ਵਿੱਚੋਂ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ। ਜਿਹੜੇ ਵੀ ਮੇਰੇ ਵੀਰ ਭੈਣ ਭਰਾ ਕੋਲੇ ਟੂਰਿਸਟ Visa ਵਾ, ਉਹ ਇੱਦਾਂ ਨਾ ਮੈਨੂੰ ਮੈਸੇਜ ਕਰਿਆ ਕਰੋ ਕਿ ਸਾਡੇ ਕੋਲੇ ਟੂਰਿਸਟ Visa ਜੀ, ਕੀ ਅਸੀਂ ਕੰਮ ਕਰ ਸਕਦੇ ਹਾਂ, ਸਾਨੂੰ ਕੰਮ ਮਿਲ ਸਕਦਾ, ਸਾਨੂੰ ਐਲ ਐਮ I ਮੁੱਲ ਮਿਲ ਸਕਦੀ ਆ। ਤੁਹਾਨੂੰ ਪਤਾ ਵੀ ਇਹ ਜਿਹੜੀਆਂ ਚੀਜ਼ਾਂ ਨੇ, ਇਹ ਟੂਰਿਸਟ ਵੀਜ਼ੇ ਵਾਲਾ ਬੰਦਾ ਕੰਮ ਨਹੀਂ ਕਰ ਸਕਦਾ। ਤੁਸੀਂ ਚਾਹੇ ਬੈਠੇ ਘਰੇ ਹੀ ਹੋ, ਜੇ ਤੁਸੀਂ ਮੈਨੂੰ ਮੈਸੇਜ ਕਰ ਰਹੇ ਹੋ ਮੇਰੀ ਵੀਡੀਓ ਥੱਲੇ, ਕਿਸੇ ਨੇ ਤੁਹਾਡੀ ਸ਼ਿਕਾਇਤ ਕਰਤੀ, ਉਹਦਾ ਸਕਰੀਨਸ਼ਾਟ ਲੈ ਕੇ ਜਾਂ ਫੋਟੋ ਖਿੱਚ ਕੇ ਕਿਸੇ ਨੇ ਇਮੀਗ੍ਰੇਸ਼ਨ ਨੂੰ ਪਾਤੀ, ਤੁਹਾਡਾ ਤਾਂ Visa ਕੈਂਸਲ ਹੋਣਾ ਹੀ ਹੋਣਾ, ਨਾਲ ਮੈਨੂੰ ਵੀ ਦੁੱਖ ਦਓਗੇ, ਕਿਉਂਕਿ ਟੂਰਿਸਟ ਵੀਜ਼ੇ ਵਾਲਾ ਬੰਦਾ ਕੰਮ ਨਹੀਂ ਕਰ ਸਕਦਾ ਹੁੰਦਾ, ਠੀਕ ਆ। ਮੇਰੀ ਭੈਣ ਭਰਾ ਵੀਰ ਜਿਹੜਾ ਵੀ ਆ ਕੋਈ, ਮੇਰੀ ਗੱਲ ਜਿਹੜੇ ਸੁਣਦੇ ਆ, ਮੇਰੀ ਗੱਲ ਧਿਆਨ ਨਾਲ ਸੁਣਿਓ, ਠੀਕ ਆ। ਟੂਰਿਸਟ ਵੀਜ਼ੇ ਤੇ ਤੁਸੀਂ ਕੰਮ ਨਹੀਂ ਕਰ ਸਕਦੇ, ਕਾਂਟੀ ਮਾਰ ਦਿਓ। ਦੂਜੀ ਗੱਲ, ਜੇ ਤੁਹਾਡੇ ਕੋਲੇ ਕੋਈ ਸਕਿੱਲ ਹੈਗੀ ਆ, ਤੁਸੀਂ ਕੋਈ ਨੌਲੇਜ ਰੱਖਦੇ ਹੋ, ਹਨਾ, ਤੁਹਾਨੂੰ ਕੋਈ ਬੰਦਾ ਮਿਲੇ, ਇੱਥੇ ਐਡਾਂ ਪੈਂਦੀਆਂ ਹੁੰਦੀਆਂ ਨੇ, ਗੁਰੂ ਘਰ ਜਾਓ ਜਾਂ ਟੀ ਵੀ ਚੈਨਲ ਦੇਖੋ। ਦੂਜੀ ਗੱਲ, ਮੇਰੀ ਹੁਣ ਗੱਲ ਲੰਮੀ ਹੋ ਜਾਣੀ ਆ, ਐਂ ਵੀ ਨਹੀਂ ਹੈਗਾ ਵੀ ਅੰਦਰ ਬੈਠੇ ਸੋਚੀ ਜਾਓ, ਝੁਰੀ ਜਾਓ ਵੀ ਹਾਏ ਸਾਨੂੰ ਅਸੀਂ ਕੰਮ ਨਹੀਂ ਕਰ ਸਕਦੇ ਜਾਂ ਸਾਨੂੰ ਮਿਲਣਾ ਨਹੀਂ, ਐ ਨਹੀਂ ਜਿਉਂ ਨਹੀਂ। ਸਭ ਤੋਂ ਪਹਿਲੀ ਗੱਲ, ਬਾਹਰ ਨਿਕਲੋ, ਪਾਰਕ ਦੇ ਵਿੱਚ ਜਾਓ, ਗੁਰੂ ਘਰ ਜਾਓ। ਪਰਮਾਤਮਾ ਨੇ ਸਭ ਤੋਂ ਵੱਡੀ ਗੱਲ ਜੇ ਤੁਹਾਨੂੰ Visa ਦੇ ਦਿੱਤਾ ਨਾ, ਅੱਗੇ ਵੀ ਉਹਨੇ ਰਾਹ ਕਈ ਆਪੇ ਖੋਲ੍ਹਣੇ ਆ। ਪਰ ਪਰਮਾਤਮਾ ਨੇ ਤੁਹਾਨੂੰ ਐ ਨਹੀਂ ਹੈਗਾ ਵੀ ਬਾਂਹ ਫੜ ਕੇ ਐ ਜਵਾਕਾਂ ਨੂੰ ਉਠਾ ਕੇ ਲੈ ਕੇ ਜਾਣਾ ਵੀ ਆ ਜਾਓ, ਉਹਨੇ ਤੁਹਾਨੂੰ ਸਾਈਨ ਦੇਣੇ ਆ।
ਠੀਕ ਆ। ਉੱਠੋ, ਘਰੋਂ ਨਿਕਲੋ, ਬਾਹਰ ਜਾਓ, ਗੁਰੂ ਘਰ ਜਾਓ, ਪਾਰਕ ਦੇ ਵਿੱਚ ਜਾਓ, ਕਿਸੇ ਬੰਦੇ ਨਾਲ ਗੱਲ ਕਰੋ, ਭਈ ਸਾਨੂੰ ਆਹ ਕੰਮ ਆਉਂਦਾ। ਉਹ ਤੁਹਾਡੇ ਤੋਂ ਕੰਮ ਕਰਾ ਕੇ ਵੇਖੂਗਾ ਇੱਕ ਦਿਨ, ਦੋ ਦਿਨ। ਜੇ ਕਿਤੇ ਆਪਾਂ ਫ੍ਰੀ ਵੀ ਲਾ ਦਾਂਗੇ, ਕੋਈ ਗੱਲ ਨਹੀਂ। ਜੇ ਕਿਸੇ ਨੇ ਐਲ ਐਮ I ਆਪਾਂ ਨੂੰ ਫ੍ਰੀ ਦੇਣੀ ਆ ਤੇ ਜੇ ਦੋ ਦਿਨ ਆਪਣੇ ਤੋਂ ਕੰਮ ਕਰਾ ਕੇ ਦੇਖ ਲੂ, ਤੇ ਐਂ ਨਹੀਂ ਹੈਗਾ ਵੀ ਅਸੀਂ ਉਹ ਕਰਨਾ ਵੀ ਸਾਨੂੰ ਪੈਸੇ ਹੀ ਚਾਹੀਦੇ ਆ। ਜੇ ਉਹਨੂੰ ਤੁਹਾਡਾ ਕੰਮ ਪਸੰਦ ਆ ਗਿਆ ਨਾ, ਜਿੱਦਾਂ ਸਾਨੂੰ ਐਲ ਐਮ ਆਈਆਂ ਮਿਲੀਆਂ ਸੀ, ਤੇ ਇਦਾਂ ਹੀ ਤੁਹਾਨੂੰ ਐਲ ਐਮ I free ਮਿਲ ਜਾਣੀ ਆ। ਹੁਣ ਮੈਨੂੰ ਕਈ ਕੁੜੀਆਂ, ਅੱਜ ਵੀ ਮੇਰੀ ਇੱਕ ਕੁੜੀ ਨਾਲ ਗੱਲ ਹੁੰਦੀ ਸੀ, ਵੀਰੇ ਮੈਨੂੰ ਐ ਹੈਲਪ ਕਰ ਦਿਓ ਵੀ। ਹੁਣ ਦੇਖੋ, ਮੈਂ ਤੇ ਸਾਡਾ ਤਾਂ ਕੰਸਟਰਕਸ਼ਨ ਦਾ ਕੰਮ ਆ, ਹਨਾ, ਜਿੱਦਾਂ ਪਲਸਤਰ ਦਾ ਕਰਦਾ ਮੈਂ। ਚਲੋ ਸਾਡੇ ਬੌਸ ਦੀਆਂ ਕਈ ਕੰਪਨੀਆਂ ਨੇ, ਫਰੇਮਿੰਗ ਦੀਆਂ ਵੀ ਨੇ ਤੇ ਬਲੂਬੇਰੀ ਦਾ ਜਾਂ ਜਿੱਦਾਂ ਵੀ ਉਹਦੀਆਂ ਕਈ, ਉਹ ਸਾਡਾ ਬੌਸ ਵੱਡਾ ਬੰਦਾ, ਮੈਨੂੰ ਨਹੀਂ ਪਤਾ ਕਿੰਨੀਆਂ ਕੰਪਨੀਆਂ ਨੇ। ਤੇ ਕੁੜੀਆਂ ਦਾ ਤਾਂ ਸਾਡੇ ਰਿਲੇਟਡ ਕੰਮ ਹੁੰਦਾ ਨਹੀਂ, ਠੀਕ ਆ। ਰਹੀ ਗੱਲ ਮੁੰਡਿਆਂ ਦੀ, ਮੁੰਡਿਆਂ ਨੂੰ ਚਲੋ ਮੈਂ ਜੇ ਕੰਮ ਦਵਾਉਂਗਾ ਵੀ ਤੇ ਕਿੰਨਿਆਂ ਕੁ ਨੂੰ ਦਵਾਉਂਗਾ? ਇੱਕ ਨੂੰ, ਦੋ ਨੂੰ, ਚਾਰ ਨੂੰ। ਹੁਣ ਜੇ ਮੈਨੂੰ ਪੰਜ ਸੌ ਬੰਦਾ ਮੈਸੇਜ ਕਰਦਾ ਤਾਂ ਵੀਰ ਜੀ ਨੋਰਮਲ ਗੱਲ, ਮੈਂ ਪੰਜ ਸੌ ਬੰਦੇ ਨੂੰ ਤਾਂ ਕੰਮ ਦਵਾ ਨਹੀਂ ਸਕਦਾ, ਕਿਉਂਕਿ ਸਾਨੂੰ ਜਿੰਨਿਆਂ ਕੁ ਦੀ ਲੋੜ ਆ, ਪਹਿਲੀ ਤੇ ਗੱਲ ਬੰਦੇ ਪੂਰੇ ਆ, ਠੀਕ ਆ। ਤੇ ਦੂਜੀ ਗੱਲ, ਬੀ ਸੀ ਦੇ ਵਿੱਚ ਆਓ, surrey ਦੇ ਵਿੱਚ ਆਓ, ਜੇ ਤੁਹਾਨੂੰ ਕੰਮ ਆਉਂਦਾ ਵਾ, ਠੀਕ ਆ ਨਾ, ਬਾਹਰ ਨਿਕਲੋ, ਕਿਸੇ ਬੰਦੇ ਨੂੰ ਮਿਲੋ, ਹਾਂਜੀ ਭਾਈ ਤੁਹਾਡਾ ਕੀ ਕੰਮ ਆ? ਆਹ ਕੰਮ ਆ, ਉਹਨੂੰ ਦੱਸੋ ਵੀਰ ਜੀ ਮੈਂ ਆਹ ਕੰਮ ਜਾਣਦਾ। ਜਦੋਂ ਉਹਨੂੰ ਤੁਹਾਡਾ ਕੰਮ ਪਸੰਦ ਆਇਆ ਨਾ, ਅਗਲਾ ਭਾਈ ਤੁਹਾਨੂੰ ਘਰੋਂ ਲੈਣ ਆਊਗਾ ਗੱਡੀ ਤੇ ਵੀ ਹਾਂ ਬੰਦੇ ਨੂੰ ਕੰਮ ਆਉਂਦਾ, ਇਹਨੂੰ ਮੈਂ ਲੈ ਕੇ ਜਾਣਾ ਵਾ, ਠੀਕ ਆ। ਹੁਣ ਜਿਹੜਾ ਮੇਰਾ ਵੀਡੀਓ ਬਣਾਉਣ ਦਾ ਮਕਸਦ ਸੀ ਉਹ ਇਹੀ ਆ, ਮੈਨੂੰ ਮੈਸੇਜ ਕਰੀ ਜਾਂਦੇ ਬਹੁਤ ਲੋਕ, ਅਸੀਂ ਕੰਮ ਕਰ ਸਕਦੇ ਹਾਂ, ਅਸੀਂ ਟੂਰਿਸਟ ਵੀਜ਼ੇ ਤੇ ਹਾਂ। ਵਾਰ-ਵਾਰ ਮੈਂ ਉਹੀ ਗੱਲ ਕਰ ਰਿਹਾ ਵੀ ਟੂਰਿਸਟ ਵੀਜ਼ੇ ਤੇ ਹੋ ਕੇ ਕੰਮ ਨਹੀਂ ਕਰ ਸਕਦੇ। ਮੈਨੂੰ ਨਾ ਮੈਸੇਜ ਕਰੀ ਜਾਓ, ਇਹ ਜੇ ਇਮੀਗ੍ਰੇਸ਼ਨ ਨੂੰ ਪਤਾ ਲੱਗ ਗਿਆ, ਉਹਨਾਂ ਤੁਹਾਨੂੰ ਘਰੋਂ ਚੱਕ ਲੈਣਾ। ਤੁਹਾਡਾ ਚਾਹੇ ਦਸ ਸਾਲ ਦਾ Visa, ਚਾਹੇ ਪੰਜ ਸਾਲ ਦਾ, ਉਹ ਕੈਂਸਲ ਹੋ ਜਾਣਾ। ਟੂਰਿਸਟ ਵੀਜ਼ੇ ਤੇ ਤੁਸੀਂ ਹੈਗੇ ਹੋ, ਕੰਮ ਪੁੱਛੀ ਜਾਂਦੇ ਹੋ। ਟੂਰਿਸਟ ਦਾ ਮਤਲਬ ਪਤਾ ਕੀ ਹੁੰਦਾ? ਵੀ ਘੁੰਮਣ ਆਏ, ਧੀ ਪੁੱਤ ਨੂੰ ਮਿਲਣ ਆਏ। ਹੋਰ ਦੱਸੋ, ਤੁਸੀਂ ਜਿਹਦੇ ਬੇਸ ਤੇ ਆਏ ਹੋ, ਜਿਹੜੀ ਧੀ ਪੁੱਤ ਨੂੰ ਮਿਲਣ ਆਏ ਹੋ, ਤੁਸੀਂ ਉਹਦਾ ਵੀ Visa ਕੈਂਸਲ ਕਰਾਓਗੇ? ਠੀਕ ਹੈ ਜੀ। ਤੇ ਮੇਰੇ ਕਹਿਣ ਤੋਂ ਭਾਵ ਇਹ ਸੀਗਾ ਵੀ ਟੂਰਿਸਟ ਵੀਜ਼ੇ ਵਾਲਾ ਕੰਮ ਨਹੀਂ ਕਰ ਸਕਦਾ, ਤੁਸੀਂ ਕੰਮ ਲੱਭ ਸਕਦੇ ਹੋ, ਹਾਂ, ਜੇ ਤੁਹਾਨੂੰ ਕੋਈ ਸਕਿੱਲ ਤੁਹਾਡੇ ਕੋਲੇ ਕੋਈ ਹੈਗੀ ਆ। ਦੂਜੀ ਗੱਲ, ਕਈ ਬੰਦੇ ਕਹਿੰਦੇ ਸੀ ਵੀਰ ਜੀ ਸਾਡੀ ਤੇਰੀ ਵੀਡੀਓ ਦੇਖ ਕੇ ਸਾਡੀ ਆਸ ਜਾਗੀ, ਲੋਕੀ ਕਹਿੰਦੇ ਇੱਥੇ ਐ ਜਿਉਂ ਫਲਾਣ ਢਿੰਗ। ਕਦੀ ਵੀ ਕੰਨਾਂ ਦੇ ਕੱਚੇ ਨਾ ਬਣੋ, ਠੀਕ ਆ ਨਾ? ਆਪਦੇ ਅੱਖੀਂ ਵੇਖ ਕੇ ਪਰਖੋ। ਕੰਮ ਇੱਥੇ ਬਹੁਤ ਆ, ਅਸੀਂ ਵੀ ਕਰਦੇ ਆ ਜੀ, ਕਰਦੇ ਹੀ ਆ ਕੰਮ, ਪੰਜ ਸਾਲ ਹੋ ਗਏ ਆ। ਲੋਕੀ ਕਹਿੰਦੇ, ਮੇਰੇ ਰਿਸ਼ਤੇਦਾਰ ਵੀ ਕਈ ਵਾਰੀ ਕਹਿੰਦੇ ਹੁੰਦੇ ਕੈਨੇਡਾ 'ਚ ਕੰਮ ਨਹੀਂ ਹੈਗਾ। ਮੈਂ ਕਿਹਾ ਵੀ ਕੋਈ ਬੰਦਾ ਮਿਲਾ ਦਿਓ ਜਿਹੜਾ ਨਹੀਂ ਕਹਿੰਦਾ ਕੰਮ ਹੈਗਾ, ਪਰ ਕੰਮ ਕੱਲ੍ਹ ਨੂੰ ਕੋਈ ਐਂ ਨਾ ਕਵੇ ਵੀ ਔਖਾ ਕਿ ਸੌਖਾ, ਕੰਮ ਤੇ ਵਾਧੂ ਆ। ਪਰ ਇੱਥੇ ਕੰਮ ਇਹ ਗੱਲ ਹੈਗੀ ਆ ਵੀ ਇਹ ਨਹੀਂ ਹੈਗਾ ਵੀ ਅਸੀਂ ਇੱਦਾਂ ਦਾ ਕੰਮ ਨਹੀਂ ਕਰਨਾ, ਇੱਦਾਂ ਦਾ ਨਹੀਂ, ਜਿਹੜਾ ਮਿਲਦਾ ਵਾ ਚੁੱਪ ਕਰਕੇ ਲੱਗ ਜਾਓ।
ਠੀਕ ਆ ਨਾ? ਕੰਮ ਵਾਧੂ ਆ, ਸਭ ਕੁਛ ਵਾਧੂ ਆ, ਅਤੇ ਥੋੜ੍ਹਾ ਜਿਹਾ ਕਿਸੇ ਤਰੀਕੇ ਨਾਲ ਚੱਲਣਾ ਪੈਂਦਾ ਵਾ। ਅਤੇ ਕਈ ਵੀਰਾਂ ਨੇ ਪੁੱਛਿਆ ਸੀ ਵੀ ਅਸੀਂ Visa ਕਿੱਦਾਂ ਲੈ ਸਕਦੇ ਹਾਂ, ਸਾਨੂੰ ਟੂਰਿਸਟ Visa ਕਿੱਦਾਂ ਮਿਲ ਸਕਦਾ। ਦੇਖੋ ਬ੍ਰਦਰ, ਕੈਨੇਡਾ ਇੱਕ ਇਹੋ ਜਿਹੀ ਕੰਟਰੀ ਆ, ਇੱਥੇ ਕਦੀ ਵੀ ਡਾਕੂਮੈਂਟ ਫੇਕ ਨਾ ਲਾਓ। ਜੋ ਵੀ ਤੁਹਾਡਾ ਰੀਅਲ ਕੰਮ ਹੈਗਾ ਵਾ, ਖੇਤੀਬਾੜੀ ਕਰਦੇ ਹੋ ਜਾਂ ਕੋਈ ਬਿਜ਼ਨਸ ਮਾੜਾ ਮੋਟਾ ਕਰਦੇ ਹੋ ਜਾਂ ਦੁਕਾਨ ਆ, ਉਹ ਰੀਅਲ ਡਾਕੂਮੈਂਟ ਲਾਓ। ਜਿੰਨੇ ਵੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈਗੇ ਆ, ਪੰਜ ਲੱਖ, ਸੱਤ ਲੱਖ, ਦਸ ਲੱਖ, ਕੋਸ਼ਿਸ਼ ਕਰਿਆ ਕਰੋ ਵੀ ਤੁਹਾਡੇ ਖਾਤੇ ਦੇ ਵਿੱਚ ਪੰਜ ਸੱਤ ਲੱਖ, ਦਸ ਲੱਖ ਰੁਪਈਆ ਤਾਂ ਹੋਵੇ। ਮਤਲਬ ਕਹਿਣ ਤੋਂ ਭਾਵ ਹੁਣ ਜੇ ਤੁਸੀਂ ਤਿੰਨ ਮਹੀਨੇ ਕੈਨੇਡਾ ਦੇ ਵਿੱਚ ਰਹਿਣਾ ਵਾ ਤੇ ਤੁਹਾਨੂੰ ਹਰੇਕ ਮਹੀਨੇ ਜ਼ਿਆਦਾ ਨਹੀਂ ਪੰਦਰਾਂ ਸੌ ਡਾਲਰ ਤਾਂ ਚਾਹੀਦਾ ਹੀ ਆ, ਅਤੇ ਪੰਤਾਲੀ ਸੌ ਦੇ ਹਿਸਾਬ ਨਾਲ ਮਤਲਬ ਤਿੰਨ ਕੁ ਲੱਖ ਰੁਪਈਆ ਤਾਂ ਚਾਹੀਦਾ ਹੀ ਆ। ਜੇ ਤੁਸੀਂ ਪੰਜ ਕੁ ਲੱਖ ਰੁਪਈਆ ਬੈਂਕ ਦੇ ਵਿੱਚ ਦਿਖਾ ਦੋਗੇ ਨਾ ਅਤੇ ਹੋਰ ਡਾਕੂਮੈਂਟ ਲਾ ਦੋਗੇ ਬਿਜ਼ਨਸ ਦੇ, ਤੇ ਤੁਹਾਨੂੰ ਆਰਾਮ ਨਾਲ ਟੂਰਿਸਟ Visa ਮਿਲ ਜਾਣਾ। ਅਤੇ ਦੂਜੀ ਗੱਲ, ਜੇ ਤੁਸੀਂ ਕੋਈ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਆ, ਇੱਥੇ ਕੰਮ ਵਾਲੇ ਬੰਦੇ ਦੀ ਕਦਰ ਆ, ਜਿਹੜੇ ਬੰਦੇ 'ਚ ਕੋਈ ਸਕਿੱਲ ਆ। ਜੇ ਮੈਂ ਤੁਹਾਨੂੰ ਸੌਖੇ ਤਰੀਕਿਆਂ 'ਚ ਦੱਸਾਂ, ਇੱਥੇ ਸਕਿੱਲਡ ਬੰਦੇ ਦੀ ਕਦਰ ਆ। ਜਿਹਨੂੰ ਕਿਸੇ ਨੂੰ ਕੋਈ ਕੰਮ ਆਉਂਦਾ ਵਾ, ਚਾਹੇ ਕੋਈ ਵੀ ਆਉਂਦਾ ਵਾ, ਉਹਨੂੰ ਇਹ ਕੈਨੇਡਾ ਹੱਸ ਕੇ ਰੱਖਦਾ, ਠੀਕ ਆ, ਅਤੇ ਹੱਸ ਕੇ ਜੋਬ ਦਿੰਦਾ, ਠੀਕ ਆ ਨਾ ਜੀ। ਅਤੇ ਇੱਥੇ ਬਾਕੀ ਵਿਹਲੜ ਦੀ ਅਤੇ ਜਾਂ ਆਪਾਂ ਕਹਿ ਦਈਏ ਵੀ ਲੌਸ਼ ਪੁਣੇ ਦਾ ਕੰਮ ਤਾਂ ਹੈ ਨਹੀਂ ਗਾ, ਮੇਰਾ ਕੋਈ ਗੱਲ ਦਾ ਗੁੱਸਾ ਨਾ ਕਰੇ। ਇੱਥੇ ਕੰਮ ਵਾਲੇ ਬੰਦੇ ਦੀ ਕਦਰ ਆ ਅਤੇ ਕੰਮ ਤੁਹਾਨੂੰ ਮਿਲ ਜਾਣਾ ਵਾ, ਠੀਕ ਆ। ਅਤੇ ਘੁੰਮੋ ਫਿਰੋ, ਬਾਹਰ ਨਿਕਲੋ। ਅਤੇ ਬਾਕੀ ਓਂਟਾਰੀਓ ਵਾਲੇ ਪਾਸੇ ਦਾ ਤਾਂ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਜਾਂ ਕਿਸੇ ਹੋਰ ਸਟੇਟਾਂ ਦੀ। ਬਾਕੀ ਬੀ ਸੀ ਦੇ ਵਿੱਚ, surrey ਦੇ ਵਿੱਚ ਤਾਂ ਹਰੇਕ ਬੰਦਾ ਜਿਹੜਾ ਵੀ ਆਉਂਦਾ ਵਾ ਖੁਸ਼ਹਾਲ ਆ ਪੂਰਾ, ਸਾਰਿਆਂ ਨੂੰ ਕੰਮ ਮਿਲਦਾ ਵਾ। ਮੈਂ ਆ, ਮੈਨੂੰ ਆਏ ਨੂੰ ਛੇ ਸੱਤ ਸਾਲ ਹੋ ਗਏ ਆ ਅਤੇ ਮੇਰੀ ਵਾਈਫ ਨੂੰ ਵੀ ਕੰਮ ਮਿਲਿਆ ਵਾ। ਕੋਈ ਏਡਾ ਉਹ ਨਹੀਂ ਹੈਗਾ ਸਵਾਲ। ਜੇ ਕੰਮ ਕਿਤੇ ਕੋਈ ਮੰਨ ਲਓ ਨਹੀਂ ਵੀ ਪਸੰਦ ਆਉਂਦਾ, ਛੱਡ ਕੇ ਦੂਜਾ ਵੀ ਲੱਭ ਜਾਂਦਾ, ਪਰ ਐਂ ਆ ਵੀ ਆਪਣੇ ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਆ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਟੂਰਿਸਟ ਵੀਜ਼ੇ ਵਾਲਾ ਐਨ ਆਣ ਕੇ ਕਿਹਾ ਕਰੋ ਵੀ ਵੀਰ ਜੀ ਅਸੀਂ ਕੰਮ ਕਰ ਸਕਦੇ ਹਾਂ, ਸਾਨੂੰ ਮਿਲ ਸਕਦਾ। ਮੈਂ ਤੁਹਾਨੂੰ ਇਹੀ ਵਾਰ-ਵਾਰ ਕਹਿ ਰਿਹਾ ਵਾਂ ਵੀ ਤੁਸੀਂ ਤੁਹਾਡੇ ਮੈਸੇਜ ਤੋਂ ਵੀ ਤੁਸੀਂ ਫਸ ਸਕਦੇ ਹੋ। ਟੂਰਿਸਟ ਵੀਜ਼ੇ ਵਾਲਾ ਬੰਦਾ ਕੰਮ ਨਹੀਂ ਕਰ ਸਕਦਾ ਹੁੰਦਾ, ਠੀਕ ਆ। ਅਤੇ ਕੋਈ ਵੀ ਮੇਰਾ ਭੈਣ ਭਰਾ ਜੋ ਵੀ ਆ, ਅਤੇ ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਟੂਰਿਸਟ, ਜਿੰਨਾ ਚਿਰ ਤੁਹਾਡੇ ਕੋਲੇ ਟੂਰਿਸਟ ਸਟੇਟਸ ਆ, ਤੁਸੀਂ ਕੰਮ ਬਾਰੇ ਸੋਚੋ ਵੀ ਨਾ, ਉਹ ਇਲੀਗਲ ਆ। ਅਤੇ ਜੇ ਤੁਹਾਡੇ ਕੋਲੇ ਕੋਈ ਸਕਿੱਲ ਹੈਗੀ ਆ, ਤੁਸੀਂ ਕੰਮ ਜਾਣਦੇ ਹੋ, surrey ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਜਾਓ ਅਤੇ ਇੱਥੇ ਵਾਧੂ ਆਪਸ਼ਨਾਂ ਨੇ ਅਤੇ ਤੁਹਾਨੂੰ ਕੰਮ ਮਿਲ ਜੂਗਾ। ਅਤੇ ਜਿੰਨੀ ਕੁ ਮੈਨੂੰ ਨੌਲੇਜ ਸੀ ਮੈਂ ਵੀਡੀਓ ਬਣਾਤੀ ਆ। ਅਤੇ ਚਲੋ ਬਾਕੀ ਫਿਰ ਕਮੈਂਟ ਕਰ ਦਿਓ, ਮੈਂ ਫਿਰ ਅੱਗੇ ਜਦੋਂ ਟਾਈਮ ਲੱਗਾ ਮੈਂ ਵੀਡੀਓ ਬਣਾ ਦੂੰ। ਇੱਕ ਤਾਂ ਮੈਂ ਕੰਮ ਕਰਨ ਵਾਲਾ ਬੰਦਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਐਵਰੀ ਟਾਈਮ ਵੀਡੀਓ ਬਣਾਦਾ, ਅਤੇ ਨਾ ਹੀ ਮੇਰੇ ਤੋਂ ਮੈਸੇਜ ਰਿਪਲਾਈ ਹੁੰਦਾ ਜੀ, ਠੀਕ ਆ। ਅਤੇ ਜਿੰਨੇ ਕੁ ਬੰਦਿਆਂ ਨੂੰ ਹੋਇਆ ਵਾ ਮੈਂ ਕੰਮ ਦਵਾਇਆ ਵੀ ਆ, ਥੋੜ੍ਹੇ ਬਹੁਤਿਆਂ ਨੂੰ, ਜ਼ਿਆਦਿਆਂ ਨੂੰ ਤਾਂ ਨਹੀਂ ਹੁੰਦਾ। ਹੁਣ ਮੈਨੂੰ ਕਈ ਵੀਰ ਜੀ ਸਾਡੀ ਹੈਲਪ ਕਰੋ, ਮਦਦ ਕਰੋ। ਦੇਖੋ ਜਦੋਂ ਮੈਂ ਕੈਨੇਡਾ ਆਇਆ ਸੀ, ਮੈਂ ਉਹੀ ਗੱਲ ਵਾਰ-ਵਾਰ, ਮੇਰੀ ਕਿਸੇ ਨੇ ਮਦਦ ਨਹੀਂ ਸੀ ਕੀਤੀ। ਗੁਰੂ ਮਹਾਰਾਜ ਅੱਗੇ ਹੱਥ ਜੋੜਿਆ ਕਰੋ, ਤੁਹਾਡੀ ਜਿਹੜੀ ਮਦਦ ਕਰਨੀ ਉਹ ਪਰਮਾਤਮਾ ਨੇ ਕਰਨੀ ਆ। ਜੇ ਤੁਹਾਡਾ Visa ਲੱਗ ਗਿਆ, ਸਭ ਤੋਂ ਮੇਨ ਚੀਜ਼ ਹੁੰਦੀ Visa ਲੱਗਣਾ। ਜੇ Visa ਲੱਗ ਗਿਆ ਤਾਂ ਸਮਝ ਲਓ ਤੁਹਾਡਾ ਵੀ ਨਾਈਨਟੀ ਪਰਸੈਂਟ ਜਿਹੜਾ ਕੰਮ ਹੋ ਗਿਆ।
ਤੇ ਅੱਗੇ ਹਿੰਮਤ ਨਹੀਂ ਹਾਰੀ ਦੀ, ਪਰਮਾਤਮਾ ਆਪੇ ਦੁਆਰ ਖੋਲ੍ਹਦਾ ਵਾ। ਤੇ ਬਾਹਰ ਨਿਕਲਿਆ ਕਰੋ, ਬੰਦਿਆਂ 'ਚ ਵਿਚਰੋ, ਗੁਰੂ ਘਰ ਜਾਓ, ਇੱਧਰ ਉੱਧਰ ਜਾਓ, ਜਿੱਦਾਂ ਮੈਂ ਪਹਿਲਾਂ ਕਿਹਾ ਵੀਡੀਓ 'ਚ, ਤੇ ਸਾਰਾ ਕੁਛ ਮਿਲ ਜਾਣਾ ਵਾ, ਠੀਕ ਆ। ਤੇ ਕਦੀ ਵੀ ਕਿਸੇ 'ਤੇ ਡਿਪੈਂਡ ਨਾ ਰਹੋ। ਹੁਣ ਸਾਡਾ ਤਾਂ ਕੋਈ ਰਿਸ਼ਤੇਦਾਰ, ਭੈਣ ਭਾਈ, ਮੈਂ ਪਿਛਲੀ ਵੀਡੀਓ 'ਚ ਸਾਰਾ ਕੁਛ ਦੱਸ ਚੁੱਕਿਆ, ਤੁਸੀਂ ਵੇਖ ਸਕਦੇ ਹੋ। ਤੇ ਆਹ ਗੱਲ ਤੇ ਆਹ ਬਾਤ ਆ। ਤੇ ਜਿੰਨੇ ਵੀ ਮੇਰੇ ਵੀਰ ਨੇ, ਸਾਰਿਆਂ ਨੂੰ ਵੀ ਇਹੀ ਕਹਿਣਾ ਵਾ ਵੀ ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ, ਸਿੱਧੀ ਜਿਹੀ ਗੱਲ ਆ। ਕਿਸੇ ਇੱਕ ਦੋ ਨੂੰ, ਦਸਾਂ ਨੂੰ ਮੈਂ ਕੰਮ ਦਵਾ ਤਾ, ਠੀਕ ਆ, ਹਰੇਕ ਨੂੰ ਨਹੀਂ ਮੈਂ ਦਵਾ ਸਕਦਾ, ਕਿਉਂਕਿ ਸਾਡੇ ਕੋਲੇ ਤਾਂ ਪਹਿਲਾਂ ਹੀ ਆਲਰੇਡੀ ਬੰਦੇ ਫੁੱਲ ਨੇ। ਤੇ ਕੰਮ ਲੱਭ ਜਾਂਦਾ, ਪਰ ਬਾਹਰ ਨਿਕਲੋ, ਅੰਦਰ ਬੈਠਿਆਂ ਕੁਛ ਨਹੀਂ ਬਣਦਾ। ਇੱਕ ਸੰਗ ਲਾਓ, ਸਿੱਧੀ ਗੱਲ ਆ। ਹੁਣ ਕਈ ਬੰਦੇ ਕੀ ਕਹਿੰਦੇ ਆ ਵੀ ਸਾਨੂੰ ਕੁੜੀਆਂ ਕਹਿੰਦੀਆਂ ਜਾਂ ਮੁੰਡੇ, ਸਾਨੂੰ ਭਾਜੀ ਅੰਗਰੇਜ਼ੀ ਨਹੀਂ ਆਉਂਦੀ। ਤੇ ਅੰਗਰੇਜ਼ੀ ਨਹੀਂ ਆਉਂਦੀ ਕਿੱਡੀ ਕੁ ਗੱਲ ਆ, ਗਲਤ ਬੋਲ ਲਓ, ਇੱਕ ਦੋ ਅੱਖਰ ਚਾਰ ਅੱਖਰ ਬੋਲੋ ਜਿੰਨੀ ਕੁ ਆਉਂਦੀ ਆ, ਗਲਤ ਮਾੜੀ ਮੋਟੀ ਬੋਲੋ। ਅੰਗਰੇਜ਼ੀ ਕੋਈ ਇੱਡਾ ਨਹੀਂ ਹੈਗਾ ਕੋਈ ਸਰਟੀਫਿਕੇਟ ਆ ਤੁਹਾਡੀ ਸਿਆਣਪ ਦਾ। ਅੰਗਰੇਜ਼ੀ ਦਾ ਅਕਲ ਨਾਲ ਕੋਈ ਲੈਣਾ ਦੇਣਾ ਨਹੀਂ, ਅੰਗਰੇਜ਼ੀ ਜਸਟ ਇੱਕ ਭਾਸ਼ਾ, ਜੇ ਨਹੀਂ ਵੀ ਆਉਂਦੀ ਕੋਈ ਗੱਲ ਨਹੀਂ, ਪੰਜਾਬੀ ਆਉਣੀ ਚਾਹੀਦੀ ਆ, ਅਸੀਂ ਪੰਜਾਬੀ ਹਾਂ। ਤੇ ਪੰਜਾਬੀ ਕੈਨੇਡਾ 'ਚ ਆਮ ਹੀ ਨੇ, ਜਿੱਥੇ ਮਰਜ਼ੀ ਜਾਓ ਪੰਜਾਬੀ, ਇੱਥੋਂ ਤੱਕ ਗੋਰੇ ਵੀ ਪੰਜਾਬੀ ਸਮਝ ਲੈਂਦੇ ਆ। ਪੰਜਾਬੀ 'ਚ ਜਾ ਕੇ ਅਗਲੇ ਨੂੰ ਪੁੱਛ ਲਓ, ਭਾਜੀ ਸਾਨੂੰ ਆਹ ਕੰਮ ਆਉਂਦਾ ਵਾ ਤੇ ਕੀ ਤੂੰ ਮੈਨੂੰ ਵਰਕ ਪਰਮਿਟ ਦੇਵੇਂਗਾ? ਜੇ ਉਹਨੂੰ ਪਸੰਦ ਆਊਗਾ, ਉਹ ਤੈਨੂੰ ਵਰਕ ਪਰਮਿਟ ਦਊਗਾ ਆਪੇ ਹੀ, ਠੀਕ ਆ ਨਾ? ਤੇ ਸੋ ਇੰਨੀ ਕੁ ਮੇਰੀ ਬੇਨਤੀ ਆ, ਤੇ ਇੱਦਾਂ ਮਤਲਬ ਦਿਮਾਗ ਨਾਲ ਚੱਲੋ ਤੇ ਸਾਰੇ ਰਾਹ ਖੁੱਲ੍ਹ ਜਾਂਦੇ ਆ। ਮੇਨ ਚੀਜ਼ ਤਾਂ ਉਹੀ ਐਂਡ 'ਤੇ ਵੀ ਹਾਂ Visa ਲੱਗ ਗਿਆ ਤੇ ਸਾਰਾ ਕੁਛ ਓਕੇ ਆ। ਤੇ ਚਲੋ ਜੀ ਫਿਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਜੀ ਫਿਰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।